ਵੀ ਅੱਜ ਜਿਹੜਾ ਲਗਾਤਾਰ ਜਿਹੜੇ ਲੋਕ ਜਿਹੜੇ ਆਮ ਪਾਰਟੀ ਜੁਆਇਨ ਕਰਦੇ ਆ।
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਦੀਨਾਨਗਰ ਨਗਰ ਨਿਵਾਸੀਆਂ ਨੂੰ ਇੱਕ ਤੋਹਫੇ ਦੇ ਰੂਪ ਵਿੱਚ ਸਾਡੇ ਸਾਰੇ ਜਿਹੜੇ ਨਵੇਂ ਜੁਆਇਨਿੰਗ ਹੋਈ ਹੈ, ਦੀਪਕ ਸ਼ਰਮਾ ਜੀ ਸਾਡੇ ਆੜ੍ਹਤੀ ਨੇ ਔਰ ਕਾਂਗਰਸ ਮੈਂਬਰ ਨੇ ਦਰਾਂਗਲੇ ਤੋਂ, ਜਿਨ੍ਹਾਂ ਦਾ ਪਰਿਵਾਰ ਕਾਂਗਰਸ ਦੇ ਨਾਲ ਬਹੁਤ ਦੇਰ ਤੋਂ ਜੁੜਿਆ ਰਿਹਾ। ਇਹਨਾਂ ਦੇ ਫਾਦਰ ਸਾਹਿਬ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਵੀ ਰਹੇ ਔਰ ਇੱਕ ਬੜਾ ਵੱਡਾ ਯੋਗਦਾਨ ਰਿਹਾ ਇਹਨਾਂ ਦਾ ਕਾਂਗਰਸ ਪਾਰਟੀ ਵਿੱਚ। ਇਸ ਤੋਂ ਇਲਾਵਾ ਕਰਨ ਜੀ ਨੇ, ਇਹ ਸਾਬਕਾ ਸਰਪੰਚ ਰਹੇ ਨੇ ਦਰਾਂਗਲਾ ਦਾ, ਇਹ ਵੀ ਪਰਿਵਾਰ ਸਾਡੇ ਨਾਲ ਆ ਗਿਆ। ਇਸ ਦੇ ਨਾਲ ਸੈਦੋਵਾਲ ਪਿੰਡ ਦੇ ਨੌਜਵਾਨ ਮੁੰਡੇ, ਉਹ ਵੀ ਸਾਡੇ ਨਾਲ ਅੱਜ ਆਮ ਆਦਮੀ ਪਾਰਟੀ ਦੇ ਵਿੱਚ ਆ ਗਏ ਨੇ। ਰਾਮਨਗਰ ਦੇ ਸਾਡੇ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨਿੰਗ ਹੋਈ ਹੈ। ਸੋ ਇਹ ਬਹੁਤ ਵੱਡਾ ਇੱਕ ਗ੍ਰਿਪ ਹੈ ਸਾਡੇ ਆਮ ਆਦਮੀ ਪਾਰਟੀ ਵਾਸਤੇ ਔਰ ਖੁਸ਼ੀ ਦੀ ਗੱਲ ਹੈ ਕਿ ਆਪਣੀ ਮਨ ਦੇ ਮਰਜ਼ੀ ਨਾਲ ਸਾਡੇ ਨਾਲ ਅੱਜ ਇਹ ਸ਼ਾਮਲ ਹੋਏ ਨੇ। ਸਰਦਾਰ ਭਗਵੰਤ ਮਾਨ ਜੀ, ਜਿਹੜੇ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਨੇ, ਸ਼੍ਰੀ ਅਰਵਿੰਦ ਕੇਜਰੀਵਾਲ, ਜਿਨ੍ਹਾਂ ਦੀ ਨੀਤੀਆਂ ਨੂੰ ਦੇਖਦਿਆਂ ਹੋਇਆਂ ਇਸ ਸ਼ਾਮਲ ਹੋਏ ਨੇ। ਇਸ ਤੋਂ ਇਲਾਵਾ ਕੁਝ ਦੇਰ ਪਹਿਲਾਂ ਸਾਡੇ ਨਾਲ ਬਲਜੀਤ ਸਿੰਘ ਅਕਾਲੀ, ਜੋ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਇਆ ਔਰ ਉਹ ਜ਼ਿਲ੍ਹੇ ਦਾ ਪ੍ਰਧਾਨ ਵੀ ਰਿਹਾ ਔਰ ਜਨਰਲ ਸੈਕਟਰੀ ਵੀ ਰਿਹਾ। ਸੋ ਉਹ ਇਸ ਤਰ੍ਹਾਂ ਦੇ ਆ ਜਿਹੜੇ ਸਾਡੇ ਵੱਖ-ਵੱਖ ਪਾਰਟੀਆਂ ਦੇ ਵਿੱਚ ਅਹੁਦੇਦਾਰ ਸਨ, ਉਹ ਸਾਰੇ ਛੱਡ ਕੇ, ਕਾਂਗਰਸੀ ਵੀ ਔਰ ਅਕਾਲੀ ਵੀ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਆਏ ਨਾ। ਅਸੀਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਇਹਨਾਂ ਦਾ welcome ਕਰਦੇ ਹਾਂ। ਔਰ ਜਿਵੇਂ ਪਾਰਟੀ ਦੇ ਵਿੱਚ ਪਾਰਟੀ ਇਮਾਨਦਾਰੀ ਦੇ ਨਾਲ ਕੰਮ ਕਰ ਰਹੀ ਹੈ, ਮੈਂ ਸਮਝਦਾ ਕਿ ਸਾਡੀ ਇਹਨਾਂ ਕੰਮਾਂ ਨੂੰ ਦੇਖਦਿਆਂ ਹੋਇਆਂ ਲੋਕ ਜੁੜ ਰਹੇ ਨੇ ਔਰ ਜਿਸ ਤੇਜ਼ੀ ਦੇ ਨਾਲ ਵਿਕਾਸ ਦੀ ਹਨੇਰੀ ਲਿਆ ਰਹੀ ਹੈ ਸਰਕਾਰ, ਉਸ ਤੇਜ਼ੀ ਨੂੰ ਦੇਖਦਿਆਂ ਹੋਇਆਂ ਲੋਕ ਜੁੜ ਰਹੇ ਨੇ। ਮੈਂ ਸਾਰਿਆਂ ਦੇ ਨਾਲ ਦਾ ਧੰਨਵਾਦ ਵੀ ਕਰਦਾ ਔਰ ਇਹ ਬੇਨਤੀ ਕਰਦਾ ਕਿ ਪਾਰਟੀ ਦੀਆਂ ਨੀਤੀਆਂ ਬਹੁਤ ਸਾਫ਼ ਸੁਥਰੀਆਂ, ਸਪਸ਼ਟ ਨੇ। ਅੱਜ ਮੀਡੀਆ ਵੀ ਕੁਦਰਤੀ ਕਾਫੀ ਵੱਡੇ ਲੈਵਲ ਦੇ ਉੱਤੇ ਸਾਡੇ ਨਾਲ ਤੇ ਸ਼ਾਮਲ ਹੋਇਆ। ਸੋ ਮੈਂ ਇਹਨਾਂ ਸਾਰੇ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕਰਦਾ ਔਰ ਨਵੇਂ ਜਿਹਨਾਂ ਜੁਆਇਨਿੰਗ ਕੀਤੀ ਹੈ, ਇਹਨਾਂ ਨੂੰ ਪੂਰਾ ਪਾਰਟੀ ਵਿੱਚ ਮਾਨ ਸਨਮਾਨ ਮਿਲੇਗਾ। ਸੋ ਇਸ ਦੇ ਨਾਲ ਕੱਲ੍ਹ ਵਾਸਤੇ ਮੈਂ ਬੇਨਤੀ ਕਰਦਾ ਕਿ ਇੱਕ ਤਾਂ ਗਣਤੰਤਰ ਦਿਵਸ ਜਿਹੜਾ ਕੱਲ੍ਹ 26 ਜਨਵਰੀ ਨੂੰ ਮਨਾਇਆ ਜਾ ਰਿਹਾ, ਉਸ ਦੀ ਵੀ ਮੈਂ ਮੁਬਾਰਕਬਾਦ ਦਿੰਦਾ। ਔਰ ਕੱਲ੍ਹ ਸਵੇਰੇ 9:58 ਮਿੰਟ ਦੇ ਉੱਤੇ ਦੀਨਾਨਗਰ ਸ਼ਹਿਰ ਦੇ ਵਿੱਚ ਮਹਾਰਾਜਾ ਰਣਜੀਤ ਪਾਰਕ ਦੇ ਵਿੱਚ ਜਿਹੜਾ ਉਹ ਝੰਡਾ ਵੀ ਲਹਿਰਾਇਆ ਜਾਏਗਾ। ਸੋ ਸਾਰਿਆਂ ਨੂੰ ਇਹ ਵੀ ਬੇਨਤੀ ਹੈ, ਸਾਰੇ ਹਲਕਾ ਦੀਨਾਨਗਰ ਦੇ ਨਿਵਾਸੀਆਂ ਨੂੰ ਕਿ ਉਹ 9:30 ਵਜੇ ਉੱਥੇ ਜ਼ਰੂਰ ਪਹੁੰਚਣ ਔਰ ਇਸ ਇਸ ਤਿਉਹਾਰ ਨੂੰ ਮਨਾਉਣ ਦੇ ਵਿੱਚ ਜਿਹੜੀ ਆਪਣੀ ਹਾਜ਼ਰੀ ਜ਼ਰੂਰ ਭਰਨ ਜੀ।
ਪ੍ਰਧਾਨ ਜੀ, ਕੀ ਗੱਲ ਹੈ ਕਿ
ਦੇਖੋ ਜੀ, ਕੱਲ ਪਰਸੋਂ ਆ 2 ਦਿਨ ਪਹਿਲਾਂ ਨਵੀਂ ਜਿਹੜੀ ਇੱਕ 10 ਲੱਖ ਰੁਪਏ ਦੀ ਕੈਸ਼ਲੈਸ ਮੁੱਖ ਮੰਤਰੀ ਦੀ ਯੋਜਨਾ ਜਿਹੜੀ ਸ਼ੁਰੂ ਕੀਤੀ ਗਈ ਹੈ, ਉਹ ਅੱਜ ਰਾਤ ਤੱਕ 2 ਲੱਖ ਕਾਰਡ ਜਿਹੜੇ ਨੇ ਉਹ ਜਿਹੜੇ ਨੇ ਰਜਿਸਟ੍ਰੇਸ਼ਨ ਹੋ ਚੁੱਕੀ ਹੈ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਦੇਖਦਿਆਂ ਹੋਇਆਂ 63,000 ਜਿਹੜੇ ਮੁਲਾਜ਼ਮ ਹੈ, ਸਰਕਾਰੀ ਮੁਲਾਜ਼ਮ, ਉਹ ਭਰਤੀ ਕੀਤੇ ਗਏ ਨੇ ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ। ਸੋ ਸਾਰੀਆਂ ਇਹ ਗੱਲਾਂ ਲੋਕ ਦੇਖ ਰਹੇ ਨੇ। ਐਜੂਕੇਸ਼ਨਲ ਸਿਸਟਮ 'ਚ ਸੁਧਾਰ ਲਿਆਂਦਾ, ਸਿਹਤ ਦੇ ਖੇਤਰ ਦੇ ਵਿੱਚ ਸੁਧਾਰ ਹੋਇਆ, ਸੋ ਐਸਐਸਐਫ ਬਣੀ ਹੈ। ਸੋ ਇਹ ਸਾਰੀਆਂ ਗੱਲਾਂ ਨੂੰ ਦੇਖਦੇ ਹੋਇਆਂ ਲੋਕ ਇਹ ਗੱਲ ਨੂੰ ਮੰਨਣ ਲਈ ਮਜਬੂਰ ਹੋਏ ਨੇ ਕਿ ਜੇਕਰ ਸਰਦਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਸਰਕਾਰ ਕੰਮ ਕਰ ਰਹੀ ਹੈ ਔਰ ਬਹੁਤ ਵਧੀਆ ਕੰਮ ਕਰ ਰਹੀ
ਕਵਾਂਗੀ, ਮੈਂ ਆਮ ਆਦਮੀ ਪਾਰਟੀ ਦੇ ਕਾਰਗੁਜ਼ਾਰੀ ਤੋਂ ਬਹੁਤ ਖੁਸ਼ ਹਾਂ।
ਕਾਂਗਰਸ ਪਾਰਟੀ 'ਚ ਰਹੇ ਪਹਿਲਾਂ ਤੁਸੀਂ?
ਅਸੀਂ ਕਾਂਗਰਸ ਪਾਰਟੀ, ਸਾਡਾ ਪਰਿਵਾਰ ਪੁਰਾਣਾ ਕਾਂਗਰਸ ਪਾਰਟੀ, ਮੇਰੇ ਫਾਦਰ ਸਾਹਿਬ ਮੈਂਬਰ ਜ਼ਿਲ੍ਹਾ ਪ੍ਰੀਸ਼ਦ ਰਹੇ ਆ ਦਰਾਂਗਲੇ ਤੋਂ ਤੇ ਅਸੀਂ ਬਹੁਤ ਮਤਲਬ ਸਾਰੀ ਉਮਰ ਸਾਡੀ ਕਾਂਗਰਸ ਹੀ ਲੰਘੀ ਆ। ਮਗਰ ਹੁਣ ਜਿੱਦਾਂ ਭਗਵੰਤ ਮਾਨ ਜੀ ਦਾ ਵੀ ਆਪਣੇ ਕਾਰਗੁਜ਼ਾਰ ਵੇਖਿਆ, ਇੱਕ ਮੈਂ ਆੜ੍ਹਤੀ ਹਾਂ ਤੇ ਜ਼ਿਮੀਂਦਾਰਾਂ ਨਾਲ ਮੇਰਾ ਬਹੁਤ ਵਾਹ ਹੈਗਾ ਵਾ। ਤੇ ਜਿਹੜੇ ਹੁਣ ਸਾਡੇ ਹੜ੍ਹ ਪਏ ਦਰਾਂਗਲੇ ਵਾਲਾ ਪਾਸੇ 'ਚ ਤੇ ਉੱਥੇ ਜਿਹੜਾ ਖਰਾਬਾ ਵੰਡਿਆ ਗਿਆ, ਇਹ ਵੀ ਇੱਕ ਬਾਮਿਸਾਲ ਚੀਜ਼ ਹੈਗੀ ਹੈ ਕਿ 20-20 ਹਜ਼ਾਰ ਰੁਪਇਆ ਕਿੱਲੇ ਦਾ ਜਿਹੜਾ ਉਹਨਾਂ ਨੇ ਖਰਾਬਾ ਦਿੱਤਾ ਵਾ ਤੇ ਉਹ ਵੀ ਇੱਕ ਮਹੀਨੇ ਦੇ ਵਿੱਚ ਵਿੱਚ ਸਾਰਿਆਂ ਨੂੰ ਹੀ ਪੈ ਗਿਆ। ਇਹਦੇ ਵਿੱਚ ਇਹ ਨਹੀਂ ਵੇਖਿਆ ਗਿਆ ਕਿ ਕਿਹੜੀ ਪਾਰਟੀ ਦਾ ਬੰਦਾ ਵਾ। ਮੈਂ ਖੁਦ ਕਾਂਗਰਸੀ ਸੀ, ਮੇਰੀ ਆਪਣੀ ਜ਼ਮੀਨ ਦਾ ਖਰਾਬਾ ਮੈਨੂੰ ਮਿਲਿਆ, ਬਾਕੀ ਵੀ ਆਪਣੇ ਕਈ ਜ਼ਿਮੀਂਦਾਰ ਹੈਗੇ ਸੀ, ਉਹਨਾਂ ਨੂੰ ਉਹਨਾਂ ਦਾ ਖਰਾਬਾ ਮਿਲਿਆ। ਤੇ ਹੋਰ ਕੁਛ?
ਹਾਂਜੀ ਸਰ।
ਭਗਵੰਤ ਮਾਨ ਜੀ ਦੀ ਜਿਹੜੀ ਆਪਣੀ ਸਿਹਤ ਯੋਜਨਾ ਦੀ ਸਕੀਮ ਹੈਗੀ ਆ, ਇਹ ਵੀ ਬਹੁਤ ਵਧੀਆ ਹੈਗੀ ਆ, ਇਹ ਵੀ ਲੋਕਾਂ ਦੇ ਫਾਇਦੇ 'ਚ ਹੋਏਗੀ, ਹਰ ਆਮ ਬੰਦੇ ਦੇ ਫਾਇਦੇ ਦੇ ਵਿੱਚ ਹੈਗੀ ਆ। ਵੀ ਉਹਦੇ ਵਿੱਚ ਇਹ ਨਹੀਂ ਵੇਖਿਆ ਜਾਂਦਾ ਕਿ ਕਿਹਦੀ ਪਾਰਟੀ ਕਿਹੜੀ ਆ, ਕਿ ਕੋਈ ਕਿਹੜੀ ਪਾਰਟੀ ਨਾਲ ਸੰਬੰਧ ਰੱਖਦਾ ਵਾ, ਤੇ ਉਹ ਵੀ ਮਤਲਬ ਕਿ ਹਰ ਇੱਕ ਆਮ ਬੰਦੇ ਤੱਕ ਇਹ ਚੀਜ਼ ਪਹੁੰਚੇਗੀ ਕਿ ਆਮ ਬੰਦੇ ਦੀ ਪਾਰਟੀ ਆ, ਵਾਕਈ ਪਤਾ ਲੱਗਦਾ ਕਿ ਆਮ ਆਦਮੀ ਪਾਰਟੀ ਇੱਕ ਆਮ ਬੰਦੇ ਦੀ ਪਾਰਟੀ, ਖਾਸ ਖਾਸ ਦੀ ਪਾਰਟੀ। ਤੇ ਜਿੱਥੇ ਕੋਈ ਚਮਚਾਗਿਰੀ ਕਰਦਾ ਤੇ ਉਹਨਾਂ ਨੂੰ ਕੋਈ ਚੀਜ਼ਾਂ ਜ਼ਿਆਦਾ ਮਿਲਦੀਆਂ ਰਹੀਆਂ ਨੇ, ਮਤਲਬ ਇਹਦੇ ਵਿੱਚ ਇੱਦਾਂ ਕੁਛ ਨਹੀਂ ਹੈਗਾ। ਤੇ ਸਾਡੇ ਜਿਹੜੇ ਜ਼ਿਮੀਂਦਾਰਾਂ ਨੂੰ ਵੀ ਜਿਹੜਾ ਖਰਾਬਾ ਮਿਲਿਆ ਵਾ, ਉਹ ਸਾਡੇ ਜਿੰਨੇ ਪਿੰਡ ਜਿੱਥੇ ਹੜ੍ਹ ਹੋਇਆ, ਦਰਾਂਗਲੇ 'ਚ, ਕਲੜੀ 'ਚ, ਆਲੇ ਦੁਆਲੇ ਜਿੰਨੇ ਪਿੰਡ ਸੀਗੇ ਜਿੱਥੇ ਤੇ ਉੱਥੇ 100% ਖਰਾਬਾ 20,000 ਰੁਪਏ ਕਿੱਲੇ ਹਿਸਾਬ ਨਾਲ ਹਰੇਕ ਜ਼ਿਮੀਂਦਾਰ ਨੂੰ।
ਹੈ। ਸਾਡੀ ਆਮ ਆਦਮੀ ਪਾਰਟੀ ਦੇ ਵਿੱਚ ਦਿਨੋਂ ਦਿਨ ਵਾਧਾ ਹੋ ਰਿਹਾ। ਸਾਡੇ ਦਰਮਿਆਨ ਅੱਜ ਸਾਡੇ ਸਰਦਾਰ ਬਲਜੀਤ ਸਿੰਘ ਜੀ, ਜਿਹੜੇ ਪਿੰਡ ਮਟਮ ਤੋਂ ਨੇ ਔਰ ਅਕਾਲੀ ਪਾਰਟੀ ਦੇ ਬਹੁਤ ਮਿਹਨਤੀ ਵਰਕਰ ਰਹੇ ਨੇ, ਜਿਹੜੇ ਕੌਮੀ ਜਨਰਲ ਸਕੱਤਰ ਵੀ ਰਹੇ ਆਪਣੀ ਪਾਰਟੀ ਦੇ। ਸੋ ਅੱਜ ਆਪਣੀ ਅਕਾਲੀ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ। ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ ਕਿ ਜਿਹੜੇ ਸਾਡੇ ਸਤਿਕਾਰਯੋਗ ਸਰਦਾਰ ਭਗਵੰਤ ਮਾਨ ਜੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਯੋਗ ਅਗਵਾਈ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਕੰਮ ਕਰ ਰਹੀ ਹੈ, ਉਹਦੇ ਵਿੱਚ ਵਿਸ਼ਵਾਸ ਰੱਖਦਿਆਂ ਹੋਇਆ ਆਮ ਆਦਮੀ ਵਿੱਚ ਪਾਰਟੀ ਸ਼ਾਮਲ ਹੋਏ ਨੇ। ਸੋ ਮੈਂ ਬਲਜੀਤ ਸਿੰਘ ਨੂੰ ਵੀ ਕਹਾਂਗਾ ਕਿ ਉਹ ਆਪਣੇ ਮੂੰਹ ਤੋਂ ਵੀ ਜੋ ਆਪਣਾ ਕੁਝ ਸ਼ਬਦ ਕਹਿਣ ਜੀ।
ਸਭ ਤੋਂ ਪਹਿਲਾਂ ਤਾਂ ਮੀਡੀਆ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ, ਬਾਊ ਸ਼ਮਸ਼ੇਰ ਦਾ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਮੈਨੂੰ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਕੀਤਾ ਵਾ। ਮੈਂ ਅਕਾਲੀ ਦਲ ਵਿੱਚ ਪਹਿਲਾਂ ਜ਼ਿਲ੍ਹਾ ਜਨਰਲ ਸਕੱਤਰ ਰਿਹਾ, ਫਿਰ ਕੌਮੀ ਜਨਰਲ ਸਕੱਤਰ ਰਿਹਾ, ਪਰ ਜੋ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਨੇ ਕੀਤਾ ਨਾ, ਉਹ ਅੱਜ ਤੱਕ ਕਿਸੇ ਮੁੱਖ ਮੰਤਰੀ ਨੇ ਨਹੀਂ ਕੀਤਾ। ਜਿਵੇਂ ਉਹਨੇ ਗਰੀਬਾਂ ਦੀ ਬਾਂਹ ਫੜੀ ਆ, 10 ਲੱਖ ਦਾ ਬੀਮਾ ਯੋਜਨਾ, ਸਾਰਿਆਂ ਨੂੰ ਬੱਤੀ ਫ੍ਰੀ ਕੀਤੀ ਆ, ਮਤਲਬ ਜਿੰਨੀ ਡਿਵੈਲਪਮੈਂਟ ਭਗਵੰਤ ਮਾਨ ਨੇ ਕੀਤੀ ਆ, ਸਰਦਾਰ ਭਗਵੰਤ ਮਾਨ ਨੇ, ਉਹਨਾਂ ਦੀ ਖੁਸ਼ੀਆਂ ਤੋਂ, ਉਹਨਾਂ ਦੇ ਕੰਮ ਵੇਖ ਕੇ ਮੈਂ ਆਪਣੀ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਆਇਆ ਵਾਂ। ਤੇ ਮੈਂ ਆਮ ਆਦਮੀ ਪਾਰਟੀ ਬਾਊ ਸ਼ਮਸ਼ੇਰ ਨੂੰ ਤੇ ਆਮ ਆਦਮੀ ਪੂਰੀ ਪਾਰਟੀ ਨੂੰ ਵਿਸ਼ਵਾਸ ਦਿਵਾਉਣਾ ਵਾਂ ਕਿ ਮੈਂ ਦਿਨ ਦਾਈ ਰਾਤ ਹੀ ਮਿਹਨਤ ਨਾਲ ਕੰਮ ਕਰਾਂਗਾ। ਜਿੱਥੇ ਵੀ ਪਾਰਟੀ ਮੈਨੂੰ ਸੱਦੇਗੀ, ਮੈਂ ਆਪਣੀ ਮਤਲਬ ਮਿਹਨਤ ਤੋਂ ਜ਼ਿਆਦਾ ਕੰਮ ਕਰਕੇ ਵਿਖਾਊਂਗਾ। ਪਹਿਲੇ ਆਧਾਰ ਤੇ ਮੈਂ ਆਪਣੇ ਯੁਵਾ ਨੂੰ ਹਲਕੇ ਦੀਨਾਨਗਰ ਤੋਂ ਨਾਲ ਲੈ ਕੇ ਚੱਲੂੰਗਾ, ਉਹਨਾਂ ਨੂੰ ਨਸ਼ਿਆਂ ਤੋਂ ਮਤਲਬ ਰਾਹਤ ਕਰਾਊਂਗਾ। ਤੇ ਯੁਵਾ ਪਾਰਟੀ ਦਾ ਇੱਕ ਅਹਿਮ ਰੋਲ ਹੁੰਦਾ ਯੁਵਾ ਦਾ, ਕਿ ਜਦੋਂ ਹਰ ਇੱਕ ਪਾਰਟੀ ਵਿੱਚ ਯੁਵਾ ਨੂੰ ਰੀੜ੍ਹ ਦੀ ਹੱਡੀ ਮੰਨਿਆ ਜਾਂਦਾ ਵਾ। ਜਿੱਦਾਂ ਵੀ ਬਾਊ ਸ਼ਮਸ਼ੇਰ ਜੀ ਦਾ ਆਰਡਰ ਆਊਗਾ, ਉਦਾਂ ਮੈਂ ਯੁਵਾ ਨੂੰ ਨਾਲ ਲੈ ਕੇ ਚੱਲੂੰਗਾ। ਤੇ 2027 ਤੇ ਮੈਂ ਦਾਅਵਾ ਕਰਦਾ ਵਾਂ ਵੀ ਦੁਬਾਰਾ ਰਿਪੀਟ ਆਮ ਆਦਮੀ ਪਾਰਟੀ ਦੀ ਸਰਕਾਰ ਹੋਣੀ ਆ।
ਜੀ ਸਰ, ਤੁਸੀਂ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹੋ ਤੇ ਕਿਹੜੀ ਨੀਤੀਆਂ ਕਰਕੇ ਸ਼ਾਮਲ ਹੋਏ ਹੋ ਤੇ ਅਕਾਲੀ ਦਲ ਕਿਉਂ ਛੱਡੀ, ਇਹਦੇ ਬਾਰੇ ਦੱਸ ਦਿਓ।
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੰਜੀਵ ਜੀ ਤੁਹਾਡੇ ਮੀਡੀਆ ਰਾਹੀਂ ਦੱਸਣਾ ਚਾਹੁੰਦਾ ਕਿ ਮੈਂ ਆਮ ਆਦਮੀ ਪਾਰਟੀ ਤਾਂ ਜੁਆਇਨ ਕੀਤੀ ਆ ਵੀ ਭਗਵੰਤ ਸਿੰਘ ਮਾਨ ਦੀ ਨੀਤੀਆਂ ਕਰਕੇ। ਉਹ ਬਹੁਤ ਵਧੀਆ ਲੀਡਰ ਵਾ, ਸਾਡੇ ਪੰਜਾਬ ਦੇ ਹੀਰਾ ਇਨਸਾਨ ਨੇ, ਜਿਨ੍ਹਾਂ ਨੇ ਜੇ ਬਿਜਲੀ ਦਾ ਬਿੱਲ ਮਾਫ ਕੀਤਾ ਤੇ ਕਬੱਡੀਓ ਕੀਤਾ, ਉਹਨਾਂ ਨੇ ਕੋਈ ਜਨਰਲ ਨਹੀਂ ਵੇਖਿਆ, ਕੋਈ ਬੀਸੀ ਨਹੀਂ ਵੇਖਿਆ। ਜੇ ਬੀਮਾ ਯੋਜਨਾ ਕੀਤੀ ਆ ਤੇ ਉਹ ਵੀ ਉਹਨਾਂ ਨੇ ਕਬੱਡੀਓ ਵੇਖਿਆ, ਕੋਈ ਜਾਤ ਪਾਤ ਨਹੀਂ ਵੇਖੀ। ਤੇ ਜਿਹੜੀ ਅਕਾਲੀ ਦਲ ਪਾਰਟੀ ਆ, ਉਹਨੂੰ ਮੇਰਾ ਛੱਡਣ ਦਾ ਮਕਸਦ ਇਹੀ ਆ ਕਿ ਉਹ ਤਿੰਨ ਧੜਿਆਂ ਵਿੱਚ ਵੰਡੀ ਗਈ ਆ, ਤਿੰਨ ਅਕਾਲੀ ਦਲ ਹੋ ਗਏ ਆ, ਕਿਹੜੇ ਅਕਾਲੀ ਦਲ ਵਿੱਚ ਬੰਦਾ ਜਾਵੇ? ਤੇ ਆ ਚਰਚਾ ਵਿੱਚ ਸੁਣਿਆ ਜਾ ਰਿਹਾ ਵਾ, ਸੁਰਖੀਆਂ ਤੇ ਸੁਣਿਆ ਜਾਂਦਾ ਵੀ ਜਿਹੜੀ ਅਕਾਲੀ ਦਲ ਵਾ ਬਾਦਲ ਦੀ, ਉਹ ਬੀਜੇਪੀ ਨਾਲ ਗਠਬੰਧਨ ਕਰਨ ਡਈ ਆ। ਤੇ ਮੇਰਾ ਪਾਰਟੀ ਛੱਡਣ ਦਾ ਮਕਸਦ ਇਹ ਹੈ ਕਿ ਬੀਜੇਪੀ ਦੇ ਜਦੋਂ ਸਾਡੇ ਕਿਸਾਨਾਂ ਨੇ ਦਿੱਲੀ ਜਾ ਕੇ ਧਰਨਾ ਲਾਇਆ, ਉੱਥੇ ਮੇਰੇ ਕਿਸਾਨ ਵੀਰਾਂ ਦੀ ਕਈਆਂ ਦੀ ਆਤਮ ਹੱਤਿਆ ਹੋਈ ਆ।
ਤੇ ਮੇਰਾ ਦਿਲ ਨਹੀਂ ਕਰਦਾ ਕਿ ਮੈਂ ਇਸ ਪਾਰਟੀ ਵਿੱਚ ਰਵਾਂ, ਜਿਸ ਕਰਕੇ ਮੈਂ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ। ਤੇ ਤੁਸੀਂ ਵੇਖ ਲਓ, ਪਿਛਲੀਆਂ ਪਾਰਟੀਆਂ ਦੇ ਵਿੱਚ ਸਾਡੇ ਕਿਸਾਨਾਂ ਦੇ, ਜ਼ਿਮੀਂਦਾਰਾਂ ਦੇ ਨਿਆਣਿਆਂ ਦਾ ਕੀ ਹਾਲ ਹੋਇਆ। ਕੋਈ ਦਿਹਾੜੀ ਲਿਆਉਂਦਾ, ਕੋਈ ਕਾਮਯਾਬ ਨਹੀਂ ਹੋਇਆ, ਕੋਈ ਕਿਤੇ ਪਹੁੰਚਿਆ ਨਹੀਂ। ਇਸ ਪਾਰਟੀ ਨੇ ਹਰ ਇੱਕ ਪੰਜਾਬ ਦੇ ਵਰਕਰ ਨੂੰ ਸਹੂਲਤ ਦਿੱਤੀ ਆ ਤੇ ਹਰ ਇੱਕ ਨੂੰ ਕੋਈ ਜਾਤ ਪਾਤ ਨਹੀਂ ਵੇਖੀ, ਕਬੱਡੀ ਸਹੂਲਤਾਂ ਦਿੱਤੀਆਂ ਨੇ।
2027 ਦੀ ਚੋਣਾਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
2027 ਦੀ ਚੋਣਾਂ ਵਿੱਚ ਮੇਰਾ ਦਾਅਵਾ ਜੀ ਦੁਬਾਰਾ ਰਿਪੀਟ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇਗੀ।